ਇਕ ਓੰਕਾਰ ਸਤਿਗੁਰ ਪ੍ਰਸਾਦ। ਅੰਤੁ ਨ ਸਿਫਤੀ ਕਹਿਣ ਨ ਅੰਤੁ, ਅੰਤੁ ਨ ਕਰਣੈ ਦੇਣਿ ਨ ਅੰਤੁ, ਅੰਤੁ ਨ ਵੇਖਣ ਸੁਣਨ ਨ ਅੰਤੁ, ਅੰਤੁ ਨ ਜਾਪੇ ਕਿਆ ਮਨ ਮੰਤ, ਅੰਤੁ ਨ ਜਾਪੇ ਕੀਤਾ ਆਕਾਰ, ਅੰਤੁ ਨ ਜਾਪੇ ਪਾਰਾਵਾਰ। ਅੰਤੁ ਕਾਰਣੈ ਕੇਤੇ ਬਿਲਲਾਏ, ਤਾ ਕੈ ਅੰਤੁ ਨ ਪਾਏ ਜਾਏ। ਇਹ ਅੰਤੁ ਨਾ ਜਾਣੈ ਕੋਏ, ਬਹੁਤਾ ਕਹੀਏ ਬਹੁਤਾ ਹੋਏ। ਵੱਡਾ ਸਾਹਿਬ ਉੱਚਾ ਥਾਉ, ਉੱਚੇ ਉੱਪਰ ਉੱਚਾ ਨਾਉ। ਏਵਡ ਉੱਚਾ ਹੋਵੇ ਕੋਏ, ਤਿਸ ਉੱਚੇ ਕੋ ਜਾਣੈ ਸੋਏ। ਜੇਵਡ ਆਪ ਜਾਣੈ ਆਪੇ ਆਪ, ਨਾਨਕ ਨਦਰੀ ਕਰਮੀ ਦਾਤ। ਜੇਵਡ ਆਪੇ ਜਾਣੈ ਆਪੇ ਆਪ, ਨਾਨਕ ਨਦਰੀ ਕਰਮੀ ਦਾਤ। ਜਪੁਜੀ ਸਾਹਿਬ ਧੰਨ ਧੰਨ ਚਵਰ ਛਤਰ ਦੇ ਮਾਲਕ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਇਹ 24ਵੀਂ ਪੌੜੀ ਜਪੁਜੀ ਸਾਹਿਬ ਜੀ ਦੇ ਵਿੱਚ ਉਚਾਰੀ ਹੋਈ ਗੁਰੂਆਂ ਦੀ ਬਾਣੀ ਹੈ, ਜਿਸ ਵਿੱਚ ਸਤਿਗੁਰੂ ਸਮਝਾਉਣ ਕਰ ਰਹੇ ਹੈ ਕਿ ਪਰਮਾਤਮਾ ਦੀਆਂ ਸਿਫਤਾਂ ਜਿਹੜੀਆਂ, ਉਸ ਦਾ ਅੰਤ ਜਿਹੜਾ ਕਿ ਉਹ ਕਦੋਂ ਸ਼ੁਰੂ ਹੋਇਆ, ਕੀ ਉਹਦਾ ਅੰਤ ਹੈ, ਕੀ ਉਹਦੇ ਮਨ ਦੇ ਵਿੱਚ ਹੈ, ਕਿੰਨਾ ਕੁ ਉਹਦਾ ਆਕਾਰ ਹੈ। ਹਰ ਇੱਕ ਜਿੰਨੀ ਮਰਜ਼ੀ ਸਿਫਤ ਕਰ ਲਵੇ, ਉਹ ਸਿਫਤ ਕਰਕੇ ਪਰਮਾਤਮਾ ਦੇ ਵਿੱਚ ਲੀਨ ਤਾਂ ਹੋ ਸਕਦਾ, ਪਰ ਉਸ ਦੇ ਬਾਰੇ 'ਚ ਇਹ ਨਹੀਂ ਕਹਿ ਸਕਦਾ ਕਿ ਇਹੋ ਹੀ ਉਹਦੇ ਗੁਣ ਹਨ। ਕਿਉਂਕਿ ਇਹ ਸ਼ੁਰੂ ਤੋਂ ਮਨੁੱਖ ਦੀ ਲਾਲਸਾ ਰਹੀ ਹੈ ਕਿ ਮੈਂ ਪਰਮਾਤਮਾ ਨੂੰ ਦੇਖਾਂ। ਉਹ ਕੋਸ਼ਿਸ਼ ਕਰਦਾ ਹੈ, ਕੋਸ਼ਿਸ਼ ਕਰਦੇ ਕਰਦੇ ਇੱਕ ਦਿਨ ਐਸਾ ਆਉਂਦਾ ਹੈ ਕਿ ਉਹਦੇ ਵਿੱਚ ਉਹ ਖੁਦ ਜਦੋਂ ਜਾ ਕੇ ਮਿਲ ਜਾਂਦਾ ਤਾਂ ਫਿਰ ਉਹ ਦੱਸਣ ਜੋਗਾ ਕੁਛ ਨਹੀਂ ਰਹਿੰਦਾ, ਕਿਉਂਕਿ ਉਸ ਦਾ ਦੁਨੀਆ ਦੇ ਵਿੱਚ ਅੱਜ ਤੱਕ ਕੋਈ ਨਹੀਂ ਹੋਇਆ ਜਿਸ ਨੇ ਕਿਹਾ ਕਿ ਮੈਂ ਉਸ ਦਾ ਸਾਰਾ ਕੁਝ ਜਾਣਦਾ ਹਾਂ। ਜਿੰਨੇ ਵੀ ਉਸ ਦੇ ਭਗਤ ਹੋਏ ਆ, ਜਿੰਨੇ ਵੀ ਉਸ ਨੂੰ ਪਾਉਣ ਵਾਲੇ ਹੋਏ ਆ, ਸਭ ਨੇ ਇਹੋ ਹੀ ਕਿਹਾ ਕਿ ਅਸੀਂ ਤੇਰੇ ਬਾਰੇ ਕੁਛ ਨਹੀਂ ਜਾਣਦੇ, ਕਿਉਂਕਿ ਇਹ ਗੁੰਗੇ ਨੂੰ ਜੇਕਰ ਕਹਿੰਦੇ ਮਠਿਆਈ ਦੇ ਕੇ ਪੁੱਛੀਏ ਤਾਂ ਉਹ ਦੱਸਦਾ ਨਹੀਂ ਕਿ ਕਿਹੋ ਜਿਹਾ ਸਵਾਦ ਹੈ। ਇਸੇ ਕਰਕੇ ਪਰਮਾਤਮਾ ਦਾ ਜੇਕਰ ਕੋਈ ਕਹੇ ਕਿ ਮੈਂ ਅੰਤ ਪਾ ਸਕਦਾ ਹਾਂ, ਤਾਂ ਉਸ ਦਾ ਤਾਂ ਅੰਤ ਹੋ ਸਕਦਾ, ਪਰ ਪਰਮਾਤਮਾ ਦਾ ਉਹ ਬਿਆਨ ਨਹੀਂ ਕਰ ਸਕਦਾ। ਇਸੇ ਕਰਕੇ ਉਹਨਾਂ ਨੇ ਕਿਹਾ ਹੈ ਕਿ ਅੰਤ ਨ ਸਿਫਤੀ ਕਹਿਣ ਨ ਅੰਤ, ਅੰਤ ਨ ਕਰਨੇ ਦੇਣ ਨ ਅੰਤ। ਸਿਫਤਾਂ ਕਰਨ ਵਾਲੇ ਕਿੰਨੇ ਕੁ ਹਨ, ਉਹਨਾਂ ਦਾ ਵੀ ਕੋਈ ਹਿਸਾਬ ਕਿਤਾਬ ਨਹੀਂ, ਅਤੇ ਕਿੰਨੀਆਂ ਕੁ ਸਿਫਤਾਂ ਹੋ ਚੁੱਕੀਆਂ ਹਨ ਇਹਦਾ ਵੀ ਕੋਈ ਹਿਸਾਬ ਕਿਤਾਬ ਨਹੀਂ, ਕਿਉਂਕਿ ਸਿਫਤ ਕਰਨ ਵਾਲਾ ਹੌਲੀ ਹੌਲੀ ਪਰਮਾਤਮਾ ਦੇ ਵਿੱਚ ਲੀਨ ਹੋ ਜਾਂਦਾ, ਮੁੜ ਕੇ ਉਸ ਦਾ ਨਾਮ ਨਿਸ਼ਾਨ ਜਿਹੜਾ ਦੁਨੀਆ ਤੇ ਸਦਾ ਲਈ ਅਮਰ ਹੋ ਜਾਂਦਾ। ਲੇਕਿਨ ਉਹ ਇਹੋ ਹੀ ਕਹਿੰਦਾ ਕਿ ਮੈਂ ਤੇਰੇ ਬਾਰੇ ਕੁਛ ਨਹੀਂ ਜਾਣਦਾ, ਪਰ ਤੂੰ ਮੇਰੇ ਬਾਰੇ ਸਾਰਾ ਕੁਛ ਜਾਣਦਾ ਹੈ। ਇਸੇ ਕਰਕੇ ਸਤਿਗੁਰੂਆਂ ਨੇ ਕਹਿ ਦਿੱਤਾ ਕਿ ਤੂੰ ਜਾਣਤ ਮੈਂ ਕੁਛ ਨਹੀਂ ਭਵ ਖੰਡਨ ਰਾਮ, ਸਗਲ ਜੀ ਸ਼ਰਨਾਗਤੀ ਪ੍ਰਭ ਪੂਰਨ ਕਾਮ। ਸਾਰੀ ਦੁਨੀਆ ਹੀ, ਸਾਰੀ ਸ੍ਰਿਸ਼ਟੀ ਹੀ ਤੇਰੀ ਸ਼ਰਨ ਵਿੱਚ ਹੈ, ਮੈਂ ਤੇਰੀ ਕੀ ਸਿਫਤ ਸਲਾਹ ਕਰ ਸਕਦਾ, ਕਿਉਂਕਿ ਮੈਂ ਹੈ ਹੀ ਕੁਛ ਨਹੀਂ। ਤੇਰੇ ਤੋਂ ਵਿਛੜਿਆ ਹੋਇਆ ਜ਼ਰੂਰ ਹਾਂ, ਪਰ ਜੇ ਮੈਂ ਕਹਾਂ ਕਿ ਮੈਂ ਦਰਿਆ ਦਾ, ਸਮੁੰਦਰ ਦਾ ਸਾਰਾ ਕੁਛ ਦੇਖ ਕੇ ਦੱਸ ਸਕਦਾ, ਇਹ ਕਦੇ ਵੀ ਮੁਮਕਿਨ ਨਹੀਂ ਹੈ। ਇਸੇ ਕਰਕੇ ਪਹਿਲੇ ਪਾਤਸ਼ਾਹ ਸ੍ਰੀ ਰਾਗ ਦੇ ਵਿੱਚ ਕਹਿ ਰਹੇ ਹੈ, ਤੂੰ ਦਰਿਆਓ ਦਾਨਾ ਬੀਨਾ, ਮੈਂ ਮਛਲੀ ਕੈਸੇ ਅੰਤ ਲਾ। ਜਹ ਜਹ ਦੇਖਾਂ ਤਹ ਤਹ ਤੂੰ ਹੈ, ਤੁਝ ਤੇ ਨਿਕਸੀ ਫੂਟ ਮਰਾਂ। ਮਛਲੀ ਜੋ ਹੈ ਉਹ ਕਹਿੰਦੇ ਸਮੁੰਦਰ ਦੇ ਵਿੱਚ ਰਹਿ ਸਕਦੀ ਹੈ, ਪਰ ਦਰਿਆ ਦੇ ਬਾਰੇ 'ਚ ਦੱਸ ਨਹੀਂ ਸਕਦੀ ਕੁਛ ਵੀ, ਉਹਦਾ ਐਂਡ ਨਹੀਂ ਪਾ ਸਕਦੀ, ਅੰਤ ਨਹੀਂ ਪਾ ਸਕਦੀ। ਇਹ ਜ਼ਰੂਰ ਹੈ ਕਿ ਉਸ ਦੇ ਵਿੱਚ ਰਹਿ ਸਕਦੀ ਹੈ, ਤੇ ਜੇਕਰ ਨਾ ਰਹੇ ਤਾਂ ਮਰ ਜਾਂਦੀ ਹੈ। ਜਹ ਜਹ ਦੇਖਾਂ ਤਹ ਤਹ ਤੂੰ ਹੈ, ਜਿੰਨਾ ਵੀ ਉਹ ਕਹਿੰਦੀ ਮੈਂ ਦੇਖ ਰਹੀ ਹਾਂ, ਸਭ ਤੂੰ ਹੀ ਤੂੰ ਨਜ਼ਰ ਆ ਰਿਹਾ। ਤੁਝ ਤੇ ਨਿਕਸੀ ਫੂਟ ਮਰਾਂ, ਤੇਰੇ ਤੋਂ ਦੂਰ ਹੋ ਕੇ ਮੈਂ ਖਤਮ ਹੋ ਜਾਂਦੀ ਹਾਂ। ਅੰਤ ਨਾ ਕਰਨੇ ਦੇਣ ਨਾ ਅੰਤ, ਉਸ ਦੀਆਂ ਕਿੰਨੀਆਂ ਕੁ ਬਖਸ਼ਿਸ਼ਾਂ ਹਨ, ਕੀ ਕੁਛ ਉਹ ਦੁਨੀਆ ਨੂੰ ਦੇ ਰਿਹਾ, ਕੋਈ ਹਿਸਾਬ ਕਿਤਾਬ ਤੋਂ ਬਾਹਰ ਹੈ। ਚਾਰ ਖਾਣੀਆਂ ਹਨ, ਹਰ ਜੀਵ ਨੂੰ ਰਿਜ਼ਕ ਪਹੁੰਚ ਰਿਹਾ ਜੋ ਉਸ ਨੂੰ ਚਾਹੀਦਾ, ਚਾਹੇ ਉਹ ਥਲ ਵਿੱਚ ਹੈ, ਚਾਹੇ ਜਲ ਵਿੱਚ ਹੈ, ਚਾਹੇ ਪਤਾਲ ਵਿੱਚ ਹੈ, ਆਕਾਸ਼ ਵਿੱਚ ਹੈ। ਉਹਦਾ ਹਿਸਾਬ ਕਿਤਾਬ ਜਿਹੜਾ ਲਾਉਣਾ ਬਹੁਤ ਮੁਸ਼ਕਲ ਹੈ। ਅੰਤ ਨਾ ਵੇਖਣ ਸੁਣਨ ਨਾ ਅੰਤ। ਸਾਡੀਆਂ ਜਿਹੜੀਆਂ ਅੱਖਾਂ ਹੈ, ਇਹਨੂੰ ਵੇਖਣ ਲਈ ਕੁਛ ਲਿਮਟ ਹੈ, ਉਸ ਤੋਂ ਅੱਗੇ ਸਾਨੂੰ ਦਿਸਦਾ ਨਹੀਂ ਕੁਛ ਵੀ। ਤੇ ਕੰਨਾਂ ਦੀ ਵੀ ਕੁਛ ਹੱਦ ਹੈ ਕਿ ਕਿੰਨੀ ਦੂਰ ਤੱਕ ਅਸੀਂ ਸੁਣ ਸਕਦੇ ਹਾਂ, ਪਰ ਸ੍ਰਿਸ਼ਟੀ ਦਾ ਤਾਂ ਅੰਤ ਕੋਈ ਨਹੀਂ। ਸਾਨੂੰ ਕੁਛ ਮੀਟਰਾਂ ਜਾਂ ਕਿਲੋਮੀਟਰ ਤੋਂ ਅੱਗੇ ਦਿਸਦਾ ਨਹੀਂ, ਇਹ ਲੱਗਦਾ ਕਿ ਬਸ ਅੱਗੇ ਖਤਮ ਹੋ ਗਿਆ। ਪਰ ਜਿਵੇਂ ਜਿਵੇਂ ਅਸੀਂ ਅੱਗੇ ਨੂੰ ਜਾਂਦੇ ਹਾਂ, ਹੋਰ ਨਜ਼ਰ ਆਈ ਜਾਂਦਾ, ਹੋਰ ਨਜ਼ਰ ਆਈ ਜਾਂਦਾ, ਸਾਨੂੰ ਪਤਾ ਨਹੀਂ ਲੱਗ ਰਿਹਾ, ਕਿਉਂਕਿ ਅੱਖਾਂ ਦੀ ਕੁਛ ਲਿਮਟ ਹੈ, ਹੱਦ ਹੈ, ਉੱਥੇ ਤੱਕ ਦੇਖ ਸਕਦੀਆਂ, ਔਰ ਕੰਨਾਂ ਦੀ ਵੀ ਹੱਦ ਹੈ। ਜਿੰਨੇ ਸਾਡੇ ਇੰਦਰੇ ਹੈ, ਇਹਨਾਂ ਦੀ ਲਿਮਟ ਹੈ। ਇਸੇ ਕਰਕੇ ਉਹ ਕਹਿੰਦੇ ਇਹਨਾਂ ਇੰਦਰਿਆਂ ਦੇ ਨਾਲ ਤੂੰ ਪਾ ਨਹੀਂ ਸਕਦਾ। ਅੰਤ ਨਾ ਜਾਪੇ ਕਿਆ ਮਨ ਮੰਤ। ਉਸਨੇ ਕੀ ਕਰਨਾ ਹੈ, ਉਸ ਦੇ ਅੰਦਰ ਕੀ ਸੋਚ ਰਿਹਾ ਹੋ, ਦੁਨੀਆ ਤੇ ਕੀ ਹੋਣਾ ਹੈ, ਕਿਸੇ ਨੂੰ ਕੁਛ ਨਹੀਂ ਪਤਾ, ਕਿਉਂਕਿ ਉਹ ਕਿਸੇ ਦੀ ਸਲਾਹ ਨਾ ਕਰਦਾ ਹੀ ਨਹੀਂ, ਕਿਸੇ ਦੀ ਸਲਾਹ ਪੁੱਛਦਾ ਹੀ ਨਹੀਂ। ਉਸ ਦਾ ਆਪਣਾ ਜੋ ਕਰਮ ਹੈ, ਜੋ ਉਸਨੇ ਕਰਨਾ ਹੈ ਦੁਨੀਆ ਤੇ, ਉਹ ਕਰੀ ਜਾ ਰਿਹਾ, ਪਰ ਕਿਸੇ ਨੂੰ ਪਤਾ ਨਹੀਂ ਲੱਗ ਰਿਹਾ। ਜਿਨ੍ਹਾਂ ਨੂੰ ਪਤਾ ਲੱਗਦਾ ਹੈ ਉਹ ਦੱਸਦੇ ਨਹੀਂ। ਇਸੇ ਕਰਕੇ ਉਹ ਕਹਿੰਦੇ, ਪੰਜਵੇਂ ਪਾਤਸ਼ਾਹ ਕਹਿ ਰਹੇ ਹੈ, ਬਿਓ POSU-NAMA ਮਸਲਤ ਧਰੇ, ਜੋ ਕਿਛ ਕਰੇ ਸੋ ਆਪੇ ਕਰੇ। ਉਹ ਕਹਿੰਦੇ ਕਿਸੇ ਦੀ ਸਲਾਹ ਨਹੀਂ ਲੈਂਦੇ, ਜੋ ਉਹਨਾਂ ਦਾ ਦਿਲ ਹੈ, ਜੋ ਉਹਨਾਂ ਦਾ ਉਹ ਕਰਨਾ ਚਾਹੁੰਦੇ ਹੈ, ਪਰਮਾਤਮਾ ਉਹ ਹੁੰਦਾ ਹੈ। ਜੋ ਕੁਛ ਕਰੇ ਸੋ ਆਪੇ ਕਰੇ, ਕੋਈ ਉਹਨਾਂ ਦਾ ਸਲਾਹਕਾਰ ਨਹੀਂ ਹੈ, ਕਿਸੇ ਨੂੰ ਵੀ ਉਹ ਨਹੀਂ ਪੁੱਛਦਾ। ਜਾ ਕਾ ਅੰਤ ਨਾ ਜਾਣੇ ਕੋਈ, ਆਪੇ ਆਪ ਨਿਰੰਜਨ ਸੋਈ। ਪੰਜਵੇਂ ਪਾਤਸ਼ਾਹ ਕਹਿੰਦੇ ਕਿ ਉਸ ਦਾ ਅੰਤ ਪਾਇਆ ਨਹੀਂ ਜਾ ਸਕਦਾ, ਕੋਈ ਵੀ ਨਹੀਂ ਜਾਣ ਸਕਿਆ ਅੱਜ ਤੱਕ। ਇਸੇ ਕਰਕੇ ਕਹਿੰਦੇ ਥਿਤ ਬਾਰ ਨਾ ਜੋਗੀ ਜਾਣੇ, ਰੁੱਤ ਮਹੂ ਨਾ ਕੋਈ, ਜਾ ਕਰਤਾ ਸ੍ਰਿਸ਼ਟੀ ਕੋ ਸਾਜੇ, ਆਪੇ ਜਾਣੇ ਸੋਈ। ਜਿਸ ਨੇ ਇਸ ਸ੍ਰਿਸ਼ਟੀ ਨੂੰ ਸਾਜਿਆ ਉਸ ਨੂੰ ਪਤਾ ਕਿ ਕੀ ਸੀਗਾ, ਕਦੋਂ ਹੋਇਆ, ਉਹਦਾ ਆਦਿ ਕੀ ਹੈ, ਉਹਦਾ ਅੰਤ ਕੀ ਹੈ, ਸਿਰਫ ਉਸ ਨੂੰ ਪਤਾ, ਕਿਸੇ ਨੂੰ ਕੁਛ ਨਹੀਂ ਪਤਾ। ਆਪੇ ਆਪ ਨਿਰੰਜਨ ਸੋਈ, ਆਪਣੇ ਆਪ ਤੋਂ ਉਹ ਹੈ, ਸ੍ਰਿਸ਼ਟੀ ਨੂੰ ਬਣਾ ਕੇ ਕਣ ਕਣ ਦੇ ਵਿੱਚ ਬਿਰਾਜਮਾਨ ਹੈ, ਨਿਰਲੇਪ ਹੈ। ਕੀ ਕਰ ਰਿਹਾ ਕਿਸੇ ਨੂੰ ਕੁਛ ਨਹੀਂ ਪਤਾ। ਅੰਤ ਨਾ ਜਾਪੇ ਕੀਤਾ ਆਕਾਰ, ਅੰਤ ਨਾ ਜਾਪੇ ਪਾਰਾਵਾਰ। ਕਿੰਨਾ ਕੁ ਕੁਛ ਹੈ, ਉਹਦਾ ਆਕਾਰ ਜਿਹੜਾ ਦੱਸਿਆ ਨਹੀਂ ਜਾ ਸਕਦਾ। ਕਿੰਨੇ ਕੁ ਪਰਬਤ ਹੈ, ਕਿੰਨੇ ਕੁ ਨਦੀਆਂ ਨਾਲੇ ਹੈ, ਕਿੰਨੇ ਕੁ ਖਾਣੀਆਂ ਦੀ ਗਿਣਤੀ ਹੈ, ਕੁਛ ਨਹੀਂ ਕਿਹਾ ਜਾ ਸਕਦਾ। ਬਨਸਪਤੀ ਕਿੱਡੀ ਹੈ, ਕਿਉਂਕਿ ਇਹ ਇੱਕ ਬ੍ਰਹਿਮੰਡ ਜੋ ਸਾਨੂੰ ਨਜ਼ਰ ਆਉਂਦਾ, ਉੱਥੇ ਤਾਂ ਕਹਿੰਦੇ ਸੂਰਜ ਵੀ ਜਿਹੜਾ ਉਹ ਵੀ ਰੇਤ ਦੇ ਜਰੇ ਜਿੱਡਾ ਹੈ।
ਇਸੇ ਕਰਕੇ ਸੂਫੀ ਸੰਤ ਕਹਿ ਰਹੇ ਹੈ, ਦਰ ਮਹਿਫਲ ਕੀ ਖੁਰਸ਼ੀਦ ਅੰਦਰ ਸ਼ੁਮਾਰ ਜਰਾ ਆਸਤ, ਖੁਦਰਾ ਬਜ਼ੁਰਗੇ ਦੀਦਮ ਸ਼ਰਤੇ ਅਦਬ ਨਾ ਬਾਸ਼ਦ। ਜਿੱਥੇ ਕਹਿੰਦੇ ਸੂਰਜ ਹੀ ਇੱਕ ਰੇਤ ਦੇ ਜਰੇ ਜਿੱਡਾ ਹੈ, ਤਾਂ ਫਿਰ ਉਸ ਦਾ ਅੰਤ ਕੋਈ ਕੀ ਪਾਊਗਾ? ਇਦਾਂ ਦੇ ਸੂਰਜ ਕਹਿੰਦੇ ਪਤਾ ਨਹੀਂ ਕਿੰਨੇ ਕੁ ਉੱਥੇ ਹੈ, ਗਿਣਤੀ ਕੋਈ ਨਹੀਂ। ਤੋ ਜਿਸ ਸੂਰਜ ਦੇ ਬ੍ਰਹਿਮੰਡ ਦੇ ਵਿੱਚ ਅਸੀਂ ਰਹਿ ਰਹੇ, ਸਾਨੂੰ ਇੱਕ ਸੂਰਜ ਦਾ ਪਤਾ ਹੈ, ਪਰ ਉਹਨੂੰ ਵੀ ਅਸੀਂ ਜੇ ਦੇਖਣਾ ਚਾਹੀਏ ਤਾਂ ਸਾਡੀਆਂ ਅੱਖਾਂ ਦੇਖ ਨਹੀਂ ਸਕਦੀਆਂ, ਇੰਨਾ ਕੁ ਉਹਦਾ ਟੈਂਪਰੇਚਰ ਹੈ। ਇਸੇ ਕਰਕੇ ਉਹ ਕਹਿੰਦੇ ਅੰਤ ਨਾ ਵੇਖਣ ਸੁਣਨਾ, ਅੰਤ ਨਾ ਜਾਪੇ ਕਿਆ ਮਨ। ਕਿੰਨੇ ਕੁ ਦਰਿਆ ਹੈ, ਕਿੰਨੇ ਕੁ ਨਾਲੇ ਹਨ, ਕਿੰਨੇ ਕੁ ਪਰਬਤ ਹੈ, ਕੋਈ ਵੀ ਹਿਸਾਬ ਕਿਤਾਬ ਨਹੀਂ। ਅੰਤ ਨਾ ਜਾਪੇ ਪਾਰਾਵਾਰ, ਉਹਦਾ ਇੱਧਰਲਾ ਕਿਨਾਰਾ ਤੇ ਉਧਰਲੇ ਕਿਨਾਰੇ ਦਾ ਕਹਿੰਦੇ ਕੋਈ ਪਤਾ ਨਹੀਂ ਕਿੱਡਾ ਕੁ ਹੈ। ਅੰਤ ਕਾਰਨੇ ਕੇਤੇ ਬਿਲ ਲਾਏ, ਤਾਕਾ ਅੰਤ ਨਾ ਪਾਇਆ ਜਾਏ। ਬੜੇ ਕਹਿੰਦੇ ਇੱਥੇ ਕਹਿ ਕਹਿ ਕੇ ਬਿੱਲ ਲਾ ਕੇ ਚਲਾ ਕੇ ਚਲੇ ਗਏ, ਪਰ ਅੰਤ ਨਹੀਂ ਪਾ ਸਕੇ। ਤਾਕੇ ਅੰਤ ਨਾ ਪਾਇਆ ਜਾਏ, ਉਹਦਾ ਅੰਤ ਨਹੀਂ ਪਾਇਆ, ਕਿਉਂਕਿ ਉਹਦੇ ਜੋ ਮਨ ਮੰਤ ਦੇ ਵਿੱਚ ਹੈ, ਜੋ ਉਹਦੇ ਸੋਚਿਆ ਅੰਦਰ ਕੀ ਹੈ ਸੋਚ, ਕੀ ਦੁਨੀਆ ਤੇ ਹੋਣਾ, ਉਹ ਨਹੀਂ ਪਤਾ। ਇਸੇ ਕਰਕੇ ਸਤਿਗੁਰ ਕਬੀਰ ਕਹਿੰਦੇ ਹੈ ਕਿ ਮੈਂ ਐਵੇਂ ਸੋਚੀ ਜਾਵਾਂ, ਮੇਰੇ ਸੋਚਣ ਨਾਲ ਕੀ ਬਣੇਗਾ? ਕਬੀਰ ਜੋ ਮੈਂ ਚਿਤਵਿਓ ਨਾ ਕਰੇ, ਕਹਿੰਦੇ ਜੋ ਮੈਂ ਸੋਚ ਰਿਹਾ ਕਿਆ ਹੋ ਜਵੇ ਉਹ ਹੁੰਦਾ ਨਹੀਂ। ਕਿਆ ਮੇਰੇ ਚਿਤਵੇ ਹੋਏ, ਫਿਰ ਮੇਰੇ ਸੋਚਣ ਨਾਲ ਕੀ ਹੋਊਗਾ? ਜਦੋਂ ਹੋ ਹੀ ਨਹੀਂ ਰਿਹਾ ਤੇ ਫਿਰ ਮੇਰੇ ਸੋਚਣ ਦਾ ਕੀ ਫਾਇਦਾ? ਆਪਣਾ ਚਿੱਤਵਿਆ ਹਰ ਕਰੇ, ਜੋ ਪਰਮਾਤਮਾ ਦੇ ਚਿੱਤ 'ਚ ਹੈ ਉਹ ਹੋ ਰਿਹਾ, ਜੋ ਮੇਰੇ ਚਿੱਤ ਨਾ ਹੋਏ। ਜਦੋਂ ਹੋ ਜਾਂਦਾ ਉਦੋਂ ਹੀ ਮੈਨੂੰ ਪਤਾ ਲੱਗਦਾ ਕਿ ਆਹ ਗੱਲ ਹੋ ਗਈ ਹੈ। ਫਿਰ ਸਾਨੂੰ ਸੋਚਣ ਦੀ ਲੋੜ ਨਹੀਂ ਕੋਈ, ਕਿਉਂਕਿ ਉਹਦੀ ਸਿਫਤ ਸਲਾਹ ਕਰਨ ਦੇ ਵਿੱਚ ਹੀ ਸਾਨੂੰ ਫਾਇਦਾ ਹੈ। ਜੇ ਕਹੀਏ ਅਸੀਂ ਅੰਤ ਪਾ ਸਕਦੇ ਹਾਂ, ਅਸੀਂ ਦੱਸ ਸਕਦੇ ਵੀ ਆਹ ਹੋ ਜਾਣਾ, ਇੱਕ ਘੜੀ ਦਾ ਨਹੀਂ ਪਤਾ ਕਿ ਹੁਣ ਸਾਹ ਕਦੋਂ ਖਤਮ ਕਰ ਦੇਣਾ। ਇਸੇ ਕਰਕੇ ਉਹ ਕਹਿੰਦੇ ਅੰਤ ਕਾਰਨੇ ਕੇਤੇ ਬਿਲ ਲਾਏ, ਤਾਕਾ ਅੰਤ ਨਾ ਪਾਇਆ ਜਾਏ। ਉਹਦਾ ਅੰਤ ਨਹੀਂ ਕੋਈ ਪਾ ਸਕਿਆ। ਬੜੇ ਦੁਨੀਆ ਤੇ ਹੋ ਕੇ ਚਲੇ ਗਏ। ਬ੍ਰਹਮਾ ਵੀ ਦੇਖਣ ਗਿਆ ਕਿ ਦੇਖੀਏ ਕੀ ਹੈ, ਕੀ ਆਦ ਹੈ, ਕਿੱਥੋਂ ਸ਼ੁਰੂ ਹੋਇਆ, ਨਹੀਂ ਕੋਈ ਪਾ ਸਕਿਆ। ਅਖੀਰ ਤੇ ਨੇਤੀ ਨੇਤੀ ਕਹਿ ਕੇ ਕਿ ਕੋਈ ਵੀ ਉਹਦਾ ਹਿਸਾਬ ਕਿਤਾਬ ਨਹੀਂ। ਇਸੇ ਕਰਕੇ ਉਹ ਕਹਿੰਦੇ ਤਿੰਨੇ ਹੀ ਬ੍ਰਹਮਾ, ਵਿਸ਼ਨੂੰ, ਮਹੇਸ਼ ਜਿਹੜੇ ਹੈ, ਇਹ ਜੋ ਕੁਛ ਵੀ ਡਿਊਟੀ ਇਹਨਾਂ ਦੀ ਲੱਗੀ ਇਹ ਕਰ ਰਹੇ ਹੈ, ਪਰ ਉਹਨੂੰ ਦੇਖ ਨਹੀਂ ਸਕਦੇ, ਉਹ ਇਹਨਾਂ ਨੂੰ ਦੇਖ ਰਿਹਾ ਹੈ। ਇਹ ਅੰਤ ਨਾ ਜਾਣੇ ਕੋਈ, ਬਹੁਤਾ ਕਹੀਏ ਬਹੁਤਾ ਹੋਏ। ਉਸ ਦਾ ਅੰਤ ਨਹੀਂ ਪਾਇਆ ਜਾ ਸਕਦਾ। ਕਹਿੰਦੇ ਜਿੰਨਾ ਕਹੀਏ ਓਨਾ ਹੀ ਥੋੜਾ, ਹੋਰ ਕਹੀਏ ਹੋਰ ਹੋਰ ਪਰੇ, ਧਰਤੀ ਹੋਰ ਪਰੇ ਹੋਰ ਹੋਰ, ਤਿਸ ਤੇ ਭਾਰ ਤਲੇ ਕਵਣ ਜੋਰ। ਕਹਿੰਦੇ ਕੋਈ ਹਿਸਾਬ ਕਿਤਾਬ ਹੀ ਨਹੀਂ, ਅੱਗੇ ਤੋਂ ਅੱਗੇ ਹੈ। ਇਸ ਕਰਕੇ ਉਹਦਾ ਅੰਤ ਨਹੀਂ ਪਾਇਆ ਜਾ ਸਕਦਾ। ਜਿੱਥੇ ਸੂਰਜ ਹੀ ਰੇਤ ਦੇ ਜਰੇ ਜਿੰਨਾ ਹੈ, ਤਾਈਓ ਤਾਂ ਸਤਿਗੁਰ ਰਵਿਦਾਸ ਮਹਾਰਾਜ ਜੀ ਕਹਿੰਦੇ ਹੈ, ਕਹਿ ਰੈਦਾਸ ਮੈਂ ਦੇਖਿਆ ਮਾਹੀ, ਸਗਲ ਸ੍ਰਿਸ਼ਟ ਰੋਮ ਸਮ ਨਾਹੀ। ਇੱਕ ਰੋਮ ਦੇ ਬਰਾਬਰ ਨਹੀਂ ਪੂਰੀ ਸ੍ਰਿਸ਼ਟੀ ਜਿਹੜੀ ਹੈ, ਫਿਰ ਕੀ ਅੰਤ ਪਾਵਾਂਗੇ? ਕੌਣ ਬੰਦਾ ਦੇਖ ਸਕਦਾ? ਇਸੇ ਕਰਕੇ ਉਹ ਕਹਿੰਦੇ ਜਦੋਂ ਨਦੀ ਗੜੈਂ ਗੜੈਂ ਕਰਦੀ ਹੈ, ਲੇਕਿਨ ਜਦੋਂ ਸਮੁੰਦਰ 'ਚ ਜਾ ਕੇ ਮਿਲ ਜਾਂਦੀ ਹੈ, ਉਹਦੇ ਜਿਹੜੀ ਆਵਾਜ਼ ਖਤਮ ਹੋ ਜਾਂਦੀ ਤੇ ਸ਼ਾਂਤ ਹੋ ਜਾਂਦੀ ਹੈ। ਕੌਣ ਅੰਤ ਪਾਊਗਾ? ਇਸੇ ਕਰਕੇ ਉਹ ਕਹਿੰਦੇ ਵੱਡਾ ਸਾਹਿਬ ਉੱਚਾ ਥਾਉ, ਉੱਚੇ ਉੱਪਰ ਉੱਚਾ ਨਾਉ। ਉਹ ਬਹੁਤ ਕਿੰਨਾ ਵੱਡਾ ਹੈ, ਉਹਦਾ ਕੋਈ ਹਿਸਾਬ ਕਿਤਾਬ ਨਹੀਂ। ਜਿੰਨਾ ਉੱਚਾ ਕਹਿ ਲਈਏ ਹੋਰ ਉੱਚਾ, ਹੋਰ ਉੱਚਾ, ਹੋਰ ਉੱਚਾ, ਉੱਚੇ ਉੱਪਰ ਉੱਚਾ ਨਾਉ। ਜਿੰਨਾ ਵੀ ਉੱਚਾ ਕਹਿ ਲਈਏ ਉਹਦੇ ਉੱਤੇ ਫਿਰ ਉੱਚਾ, ਫਿਰ ਉੱਚਾ, ਹਿਸਾਬ ਹੀ ਕੋਈ ਨਹੀਂ। ਦੁਨੀਆ ਦੇ ਵਿੱਚ ਜੇ ਕੋਈ ਵੱਡਾ ਹੈ ਤਾਂ ਕਹਿੰਦੇ ਉਹਦੇ ਕੋਲ ਧਨ ਗਿਣਿਆ ਜਾ ਸਕਦਾ ਵੀ ਕਿੰਨਾ ਕੁ ਹੈ। ਉਹਦੀ ਮਾਣ ਪ੍ਰਤਿਸ਼ਠਾ ਉਹਦੀ ਦੌਲਤ ਕਰਕੇ, ਸੰਪਤੀ ਕਰਕੇ ਦੇਖੀ ਜਾਂਦੀ ਹੈ। ਕੁਛ ਲੋਕ ਪੜ੍ਹ ਜਾਂਦੇ ਹੈ, ਉਹਨਾਂ ਦਾ ਗਿਆਨ ਵਿਗਿਆਨ ਕਰਕੇ ਉਹਨਾਂ ਨੂੰ ਵੱਡਾ ਕਿਹਾ ਜਾਂਦਾ। ਪਰ ਪਰਮਾਤਮਾ ਜਿਹੜਾ, ਉਹਦੇ ਗੁਣਾਂ ਨੂੰ ਬਖਿਆਨ ਜਿਹੜਾ ਕਰਨਾ ਬਹੁਤ ਮੁਸ਼ਕਲ ਹੈ। ਦੁਨੀਆ ਦਾ ਕੋਈ ਵੀ ਬੰਦਾ ਹੈ, ਚਾਹੇ ਉਹ ਅਮੀਰ ਹੈ, ਕਿੱਡਾ ਵੀ ਹੈ, ਉਹਦੇ ਬਾਰੇ 'ਚ ਬਿਆਨ ਕੀਤਾ ਜਾ ਸਕਦਾ, ਦੱਸਿਆ ਜਾ ਸਕਦਾ, ਪਰ ਪਰਮਾਤਮਾ ਦੇ ਗੁਣਾਂ ਦਾ ਅੰਤ ਕੋਈ ਨਹੀਂ, ਕਿਉਂਕਿ ਉਹਦਾ ਨਾਮ ਜਿਹੜਾ ਹੈ ਪਤਾ ਨਹੀਂ ਕਿੰਨਾ ਕੁ, ਉਹਦੀ ਹਸਤੀ ਕੀ ਹੈ ਕੋਈ ਨਹੀਂ ਪਤਾ ਦੱਸ ਸਕਦਾ। ਸਨਮਾਨ, ਮਾਣ, ਧੀਰਜ, ਇਹ ਸਾਰੇ ਗੁਣ ਪਰਮਾਤਮਾ ਦੇ ਜਿਹੜੇ ਹੈ। ਇਸ ਕਰਕੇ ਉਹ ਕਿੰਨਾ ਕੁ ਉੱਚਾ ਹੈ ਕੋਈ ਦੱਸ ਨਹੀਂ ਸਕਦਾ।
ਇਸੇ ਕਰਕੇ ਉਹ ਕਹਿੰਦੇ, ਏਵਡ ਉੱਚਾ ਹੋਵੇ ਕੋਇ, ਤਿਸ ਉੱਚੇ ਕੋ ਜਾਣੈ ਸੋਏ। ਜੇ ਕਹਿੰਦੇ ਕੋਈ ਕਵੇ ਵੀ ਮੈਂ ਉਹਦੇ ਜਿੰਨਾ ਉੱਚਾ ਹੈ, ਤਾਂ ਫਿਰ ਕਹਿੰਦੇ ਉਹਨੂੰ ਉਹੋ ਹੀ ਜਾਣਦਾ ਕਿ ਉਹਦੇ ਨਾਲ ਕੀ ਹੁੰਦਾ। ਕੀੜੀ ਤੁਲ ਨਾ ਹੋਵਨੀ ਜੇ ਤਿਸ ਮਨੋ ਨਾ ਵਿਸਰੇ। ਕੀੜੀ ਦੇ ਸਮਾਨ ਵੀ ਨਹੀਂ। ਕਹਿੰਦੇ ਸਾਰੀ ਦੁਨੀਆ ਦਾ ਬਾਦਸ਼ਾਹ ਅੱਜ ਤੱਕ ਜੇ ਕਹੀਏ ਕੀੜੀ ਦੇ ਤੁਲ ਵੀ ਹੈ ਨਹੀਂ, ਜੇਕਰ ਉਹਦੇ ਪਰਮਾਤਮਾ ਦਾ ਨਾਮ ਉਹਦੇ ਅੰਦਰ ਨਹੀਂ ਹੈ। ਪਰਮਾਤਮਾ ਦਾ ਨਾਮ ਜਿਹੜਾ ਜੇਕਰ ਉਹਦੇ ਮਨ ਤੋਂ ਵਿਸਰਿਆ ਹੋਇਆ, ਤਾਂ ਜਿੰਨੀ ਮਰਜ਼ੀ ਦੌਲਤ ਦਾ ਮਾਲਕ ਹੈ, ਕੋਈ ਨਹੀਂ ਉਹਨੂੰ ਪੁੱਛਦਾ। ਇਸੇ ਕਰਕੇ ਉਹ ਕਹਿੰਦੇ, ਨਿਰਮਲ ਨਿਰਮਲ ਸੁੱਚਾ ਸੁੱਚੋ ਸੁੱਚਾ ਸੁੱਚੋ ਸੁੱਚਾ, ਅੰਤ ਨਾ ਅੰਤ ਸਦਾ ਬੇਅੰਤ, ਕਹੋ ਨਾਨਕ ਓਚੋ ਓਚਾ। ਪੰਜਵੇਂ ਪਾਤਸ਼ਾਹ ਕਹਿ ਰਹੇ ਬਿਲਾਵਲ ਰਾਗ ਦੇ ਵਿੱਚ ਕਿ ਉਹ ਜਿਹੜਾ ਨਿਰਮਲ ਕਿੰਨਾ ਪਵਿੱਤਰ ਹੈ, ਸੁੱਚਾ, ਉਹਦੇ ਜਿੱਡਾ ਅੱਜ ਤੱਕ ਕੋਈ ਹੋਇਆ ਨਹੀਂ। ਸੁੱਚਾ ਸੁੱਚੋ ਸੁੱਚਾ, ਉਹੀ ਸੁੱਚਾ ਹੈ, ਉਹੀ ਉੱਚਾ ਹੈ, ਉਹੀ ਪਵਿੱਤਰ ਹੈ, ਬਾਕੀ ਕੋਈ ਪਵਿੱਤਰ ਨਹੀਂ। ਇਸੇ ਕਰਕੇ ਕਹਿਤਾ, ਦੂਤ ਬਛਰੇ ਥਨੇ ਬਟਾਰਿਓ, ਫੂਲ ਭੰਵਰੇ ਜਲ ਮੀਨ ਬਗਾਰਿਓ, ਮਾਈ ਗੋਬਿੰਦ ਪੂਜਾ ਕਹਾਂ ਲੈ ਚਰਾਵੋ, ਔਰ ਨਾ ਫੂਲ ਨਾ ਰੰਜ। ਸਤਿਗੁਰੂ ਰਵਿਦਾਸ ਮਹਾਰਾਜ ਜੀ ਕਹਿ ਰਹੇ ਕਿ ਸਾਰਾ ਕੁਛ ਝੂਠਾ ਹੈ ਤੇ ਸੁੱਚਾ ਕੀ ਹੈ? ਉਸ ਦਾ ਨਾਮ, ਪਰਮਾਤਮਾ ਦਾ ਨਾਮ ਹੀ ਸੁੱਚਾ ਹੈ, ਹੋਰ ਕੁਛ ਨਹੀਂ ਸੁੱਚਾ। ਅੰਤ ਨਾ ਅੰਤਾ ਸਦਾ ਬੇਅੰਤਾ, ਕਹੋ ਨਾਨਕ ਓਚੋ ਉੱਚਾ। ਨਾ ਉਹਦਾ ਕੋਈ ਅੰਤ ਹੈ, ਉਹ ਬੇਅੰਤ ਹੈ, ਜਿਹਦਾ ਹਿਸਾਬ ਕਿਤਾਬ ਨਹੀਂ ਕੋਈ ਵੀ। ਕਹੋ ਨਾਨਕ ਓਚੋ ਉੱਚਾ, ਉਹੀ ਉੱਚਾ ਹੈ, ਬਾਕੀ ਸਭ ਥੱਲੇ ਹਨ। ਜਿਸ ਦੇ ਕੋਲ ਉਸ ਦਾ ਨਾਮ ਹੈ, ਉਹ ਸ੍ਰਿਸ਼ਟੀ ਦਾ ਰਾਜਾ ਹੈ, ਬਾਕੀ ਤਾਂ ਮੰਗਤਿਆਂ ਦੇ ਬਰਾਬਰ ਹੈ, ਕੋਈ ਨਹੀਂ ਪੁੱਛਦਾ। ਇਸੇ ਕਰਕੇ ਤੀਜੇ ਪਾਤਸ਼ਾਹ ਕਹਿ ਰਹੇ ਹੈ, ਤਿਸ ਕਾ ਸਰੀਕ ਕੋ ਨਾਹੀ, ਨਾ ਕੋ ਕੰਟਕ ਬਰਾਈ, ਨਿਹਚਲ ਰਾਜ ਹੈ ਸਦਾ ਤਿਸ ਕੇਰਾ, ਨਾ ਆਵੇ ਨਾ ਜਾਈ। ਉਹਦਾ ਰਾਜ ਜਿਹੜਾ ਉਹ ਕਾਇਮ ਦਾਇਮ ਹੈ, ਕਿਸੇ ਨਾਲ ਵੀ ਉਹਦੀ ਇੱਕ ਰੰਚ ਜਿੰਨੀ ਵੀ ਬੈਰ ਨਹੀਂ ਹੈ, ਤੇ ਨਾ ਹੀ ਉਹਦਾ ਕੋਈ ਸ਼ਰੀਕ ਜੰਮਿਆ ਅੱਜ ਤੱਕ। ਉਹਦੇ ਸਿਫਤ ਸਲਾਹ ਕਰਦੇ ਕਰਦੇ ਆਪ ਤਾਂ ਮਨੁੱਖ ਵੱਡਾ ਹੋ ਸਕਦਾ, ਲੇਕਿਨ ਉਹਦਾ ਐਂਡ ਨਹੀਂ ਪਾ ਸਕਦਾ, ਅੰਤ ਨਹੀਂ ਪਾ ਸਕਦਾ, ਕਿਉਂਕਿ ਇਸੇ ਕਰਕੇ ਉਹ ਕਹਿੰਦੇ, ਨਿਹਚਲ ਰਾਜ ਹੈ ਸਦਾ ਤਿਸ ਕੇਰਾ। ਉਹਦਾ ਰਾਜ ਜਿਹੜਾ ਸਦਾ ਕਾਇਮ ਦਾਇਮ ਸਦਾ ਪਾਤਸ਼ਾਹੀ, ਦੋਮ ਨਾ ਸੇਮ ਏਕ ਸੁਵਾਹੀ। ਉਹਦੀ ਰਾਜ ਜਿਹੜਾ ਸਦਾ ਹੀ ਸਥਾਪਿਤ ਹੈ, ਉਹ ਬਾਦਸ਼ਾਹਾਂ ਦਾ ਪਾਤਸ਼ਾਹ ਹੈ, ਜਿਹੜੀਆਂ ਬਾਦਸ਼ਾਹੀਆਂ ਬਖਸ਼ਦਾ, ਉਹ ਦੁਨੀਆ ਦਾ ਪਾਤਸ਼ਾਹ ਹੈ। ਏਵਡ ਉੱਚਾ ਹੋਵੇ ਕੋਏ, ਤਿਸ ਉੱਚੇ ਕੋ ਜਾਣੇ ਸੋਏ, ਜੇਵਡ ਆਪ ਜਾਣੇ ਆਪ ਆਪ, ਨਾਨਕ ਨਦਰੀ ਕਰਮੀ ਦਾਤ। ਜੇਕਰ ਕਹਿੰਦੇ ਕੋਈ ਆਪਣੇ ਆਪ ਨੂੰ ਜਾਣ ਲਵੇ ਤਾਂ ਉਹ ਤਾਂ ਫਿਰ ਕੀੜੀ ਦੇ ਤੁੱਲ ਵੀ ਨਹੀਂ ਰਹਿੰਦਾ। ਪਰ ਜੇਕਰ ਉਹਦੇ ਮਨ ਦੇ ਵਿੱਚ ਉਹਦੇ ਤੇ ਕਿਰਪਾ ਹੋ ਜਵੇ, ਉਹਦੀ ਨਜ਼ਰ ਸਵੱਲੀ ਹੋ ਜਵੇ, ਤਾਂ ਫਿਰ ਦੁਨੀਆ ਤੇ ਉਸ ਦਾ ਨਾਮ ਜਿਹੜਾ ਸਦਾ ਅਮਰ ਹੋ ਜਾਂਦਾ। ਕਿਉਂਕਿ ਜਿਹੜੀ ਇਹ ਦਾਤ ਸਾਰੀ ਉਸ ਪਰਮਾਤਮਾ ਦੀ ਹੈ, ਬੰਦੇ ਦੇ ਕੋਲ ਤਾਂ ਕੁਝ ਵੀ ਨਹੀਂ ਹੈ, ਤਨ ਵੀ ਬੰਦੇ ਦਾ ਨਹੀਂ ਹੈ। ਤੇ ਫਿਰ ਦੁਨੀਆ ਤੇ ਜਦੋਂ ਬੰਦਾ ਆਉਂਦਾ ਹੈ, ਇਸੇ ਕਰਕੇ ਵਾਅਦਾ ਕਰਕੇ ਆਉਂਦਾ ਕਿ ਮੈਂ ਤੇਰੀ ਸਿਫਤ ਸਲਾਹ ਕਰਾਂਗਾ, ਮੈਨੂੰ ਇੱਕ ਵਾਰੀ ਗਰਭ ਦੇ ਵਿੱਚੋਂ ਬਾਹਰ ਮੌਕਾ ਦੇ ਦਿਓ। ਪਰ ਦੁਨੀਆ ਦੇ ਵਿੱਚ ਆ ਕੇ ਅਜਿਹਾ ਮਸਤ ਹੋ ਜਾਂਦਾ। ਫਿਰ ਸਤਿਗੁਰੂ ਰਵਿਦਾਸ ਮਹਾਰਾਜ ਜੀ ਕਹਿੰਦੇ, ਸੋ ਦਿਨ ਕੈਸੇ ਭੂਲਿਆ, ਜਬ 10 ਮਾਸ ਗਰਭ ਮੈਂ ਰਹਤਾ, ਸੋ ਦਿਨ ਕੈਸੇ ਭੂਲਿਆ। ਫਿਰ ਉਹ ਦਿਨ ਭੁੱਲ ਜਾਂਦਾ। ਸੋ ਇਸ ਪੌੜੀ ਦੇ ਵਿੱਚ ਸਤਿਗੁਰੂ ਸਮਝਾ ਰਹੇ ਹੈ ਕਿ ਦੁਨੀਆ ਦਾ ਜਿਹੜਾ ਕਰਤਾ ਹੈ, ਉਹਦੀ ਕਿਰਤ ਕਿੰਨੀ ਹੈ, ਇਹਦਾ ਅੰਤ ਨਹੀਂ ਪਾਇਆ ਜਾ ਸਕਦਾ। ਤੇ ਫਿਰ ਜੇ ਕਿਰਤ ਦਾ ਅੰਤ ਨਹੀਂ ਪੈਂਦਾ ਤੇ ਉਹਦਾ ਕੌਣ ਪਾ ਸਕਦਾ? ਉਹਦੀ ਸਿਫਤ ਸਲਾਹ ਕਰਕੇ ਵੱਡਾ ਤਾਂ ਹੋ ਸਕਦਾ, ਲੇਕਿਨ ਉਹਦਾ ਸ਼ਰੀਕ ਨਹੀਂ ਬਣ ਸਕਦਾ। ਉਹਦੀ ਹਸਤੀ, ਉਹਦੇ ਗੁਣ ਜਿੰਨਾ ਕੁ ਹੈ ਕਿਸੇ ਦੇ ਵਿੱਚ ਨਹੀਂ ਹੋ ਸਕਦੇ। ਇਸੇ ਕਰਕੇ ਦੁਨੀਆ ਦੇ ਬਾਦਸ਼ਾਹ ਜਿੰਨੇ ਵੀ ਹੋਏ ਹੈ, ਉਹਨਾਂ ਨੇ ਇਹੋ ਹੀ ਕਿਹਾ ਕਿ ਅਕਥ ਕਥਾ ਹੈ। ਕਹਿ ਰਵਿਦਾਸ ਅਕਥ ਕਥਾ ਕੋ ਕਾਹੇ ਕਰੀਜੇ, ਜੈਸਾ ਤੂੰ ਤੈਸਾ ਤੂੰ ਹੀ ਕਿਆ ਉਪਮਾ ਦੀਜੇ। ਉਹਦਾ ਕੋਈ ਹਿਸਾਬ ਕਿਤਾਬ ਨਹੀਂ, ਜਿਹੋ ਜਿਹਾ ਉਹ ਹੈ ਸਿਰਫ ਉਹੀ ਹੈ, ਦੂਸਰਾ ਨਹੀਂ ਕੋਈ ਹੋ ਸਕਦਾ। ਇਹ ਜ਼ਰੂਰ ਹੈ ਕਿ ਭਗਤਾਂ ਦੀ ਲਾਜ ਉਸਨੇ ਹਰ ਸਮੇਂ ਰੱਖੀ ਹੈ, ਲੇਕਿਨ ਭਗਤ ਇਹੋ ਹੀ ਕਹਿੰਦੇ ਹੈ ਕਿ ਤੂੰ ਜਾਣਤ ਮੈਂ ਕੁਛ ਨਹੀਂ ਭਵ ਖੰਡਨ ਰਾਮ। ਦੁਨੀਆ ਦੇ ਮਾਲਕ, ਤੇਰਾ ਕੌਣ ਅੰਤ ਪਾ ਸਕਦਾ, ਅਸੀਂ ਤਾਂ ਕੁਛ ਵੀ ਨਹੀਂ ਹੈ। ਸੋ ਇਸ ਪੌੜੀ 'ਚ ਜੋ ਗੁਰੂ ਸਮਝਾ ਰਹੇ ਹੈ, ਆਓ ਆਪਣੇ ਰਹਿੰਦੇ ਹੋਏ ਸਵਾਸਾਂ ਦੀ ਪੂੰਜੀ ਦੇ ਨਾਲ ਪਰਮਾਤਮਾ ਦੀ ਸਿਫਤ ਸਲਾਹ ਹੋ ਜਵੇ, ਇਹ ਬੇਨਤੀ ਕਰੀਏ, ਅਰਦਾਸ ਕਰੀਏ, ਅਰਜ਼ੋਈ ਕਰੀਏ। ਅਤੇ ਕਿਉਂਕਿ ਇਹ ਅਨੁਭਵ ਦਾ ਗਿਆਨ ਹੈ, ਵਿਵੇਕ ਹੈ, ਇਹ ਪਰਮਾਤਮਾ ਦੀ ਕਿਰਪਾ ਤੋਂ ਬਿਨਾਂ ਨਹੀਂ ਪਤਾ ਲੱਗ ਸਕਦਾ। ਸੋ ਗਲਤੀਆਂ ਦੇ ਪੁਤਲੇ ਹਨ, ਪਤਾ ਨਹੀਂ ਕਿੰਨੀਆਂ ਕੁ ਗਲਤੀਆਂ ਪਾਠ ਉਚਾਰਨ ਦੇ ਵਿੱਚ, ਬਾਣੀ ਉਚਾਰਨ ਦੇ ਵਿੱਚ। ਸੋ ਜਿੰਨੀ ਕੁ ਮੱਤ ਪਰਮਾਤਮਾ ਨੇ ਬਖਸ਼ੀ, ਉਹਨੂੰ ਬਖਿਆਨ ਕਰਨ ਦੇ ਵਿੱਚ ਅਨੇਕਾਂ ਹੀ ਭੁੱਲਾਂ ਹੋਈਆਂ ਹੋਣਗੀਆਂ। ਆਪ ਬਖਸ਼ਣਹਾਰ ਹੈ, ਆਓ ਪਰਮਾਤਮਾ ਦੇ ਚਰਨਾਂ 'ਚ ਬੇਨਤੀ ਕਰੀਏ ਕਿ ਰਹਿੰਦੇ ਹੋਏ ਸਵਾਸਾਂ ਦੀ ਪੂੰਜੀ ਆਪਣੀ ਸਿਫਤ ਸਲਾਹ ਕਰਨ ਦੇ ਵਿੱਚ ਲਗਵਾ ਦਿਓ। ਇਹੋ ਹੀ ਬੇਨਤੀ ਅਰਦਾਸ ਅਰਜ਼ੋਈ ਕਰਦੇ ਹੋਏ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।